ਸਤਿ ਸ਼੍ਰੀ ਅਕਾਲ ਜੀ। ਅੱਜ ਮਿਤੀ ਇਕੱਤੀ ਜੁਲਾਈ ਦੋ ਹਜ਼ਾਰ ਪੱਚੀ ਅਤੇ ਟਾਈਮ ਹੋ ਰਿਹਾ ਆਪਣੇ ਲਗਭਗ ਦੋ ਵੱਜ ਰਹੇ ਨੇ ਅਤੇ ਆਪਾਂ ਆਏ ਹੋਏ ਹਾਂ ਬਡਰੁੱਖਾਂ ਪਿੰਡ ਦੇ ਵਿੱਚ ਕਸਟਮਰ ਤੋਂ ਰਿਵਿਊ ਲੈਣ, ਜਿੱਥੇ ਕਿ ਆਪਾਂ ਨੇ ਪ੍ਰੋਜੈਕਟ ਲਾਇਆ ਸੀ, ਸਾਢੇ ਚਾਰ ਕਿਲੋ ਵਾਟ ਦਾ ਪ੍ਰੋਜੈਕਟ ਲਾਇਆ ਸੀ। ਆਓ ਹੁਣ ਆਪਾਂ ਪੁੱਛਦੇ ਹਾਂ ਕਸਟਮਰ ਤੋਂ। ਮੈਮ, ਆਪਣਾ ਨਾਮ ਕੀ ਹੈ ਜੀ?
ਕੁਲਵਿੰਦਰ ਕੌਰ ਜੀ।
ਕੁਲਵਿੰਦਰ ਕੌਰ ਹੈ ਜੀ। ਕਿੱਥੋਂ ਲਵਾਇਆ ਸੀ ਸੋਲਰ ਜੀ?
ਲੌਂਗੋਵਾਲ ਤੋਂ ਜੀ।
ਲੌਂਗੋਵਾਲ ਤੋਂ, Punjab Solar City ਤੋਂ ਲਵਾਇਆ ਸੀ ਸੋਲਰ ਜੀ। ਅਤੇ ਉਹਨਾਂ ਦੀ ਸਰਵਿਸ ਕਿਵੇਂ ਲੱਗਿਆ ਜੀ?
ਸਰਵਿਸ ਬਹੁਤ ਵਧੀਆ ਜੀ ਉਹਨਾਂ ਦੀ।
ਦੇਖੋ, ਸਰਵਿਸ ਬਹੁਤ ਵਧੀਆ ਲੱਗਿਆ ਤੁਹਾਨੂੰ। ਆਓ ਪ੍ਰੋਜੈਕਟ ਦਿਖਾਉਂਦੇ ਹਾਂ, ਪ੍ਰੋਜੈਕਟ ਦੇ ਵਿੱਚ ਆਪਾਂ ਨੇ ਕੀ ਕੁਛ ਲਾਇਆ ਜੀ। ਪ੍ਰੋਜੈਕਟ ਦੇ ਵਿੱਚ ਜਿਹੜਾ ਆਪਾਂ ਨੇ ਲਾਇਆ ਜੀ, ਸਰਵੋਟੈਕ ਦੇ ਪੈਨਲ ਲਾਏ ਨੇ, ਪੰਜ ਸੌ ਵਾਟ ਦੇ ਪੈਨਲ ਲਾਏ, ਨੌ ਪੈਨਲ ਲਾਏ, ਸਾਢੇ ਚਾਰ ਕਿਲੋ ਵਾਟ ਪੂਰਾ ਜੀ। ਅਤੇ ਜਿਹਦੇ ਵਿੱਚ ਆਪਾਂ ਨੇ ਜਿਹੜਾ ਸਟਰਕਚਰ ਲਾਇਆ, ਹੌਟ ਡਿਪ ਸਟਰਕਚਰ ਲਾਇਆ। ਮੈਮ, ਤੁਸੀਂ ਨੇ ਇਹ ਕਿਵੇਂ ਨਗਦ ਲਵਾਇਆ ਕਿ ਲੋਨ ਵਗੈਰਾ ਕਰਾਇਆ ਜੀ?
ਲੋਨ ਕਰਾਇਆ ਜੀ।
ਲੋਨ, ਇਹਨਾਂ ਨੇ ਬੈਂਕ ਤੋਂ ਲੋਨ ਕਰਾਇਆ, ਕਿਉਂਕਿ ਆਪਣੇ ਸੋਲਰ 'ਤੇ ਲੋਨ ਦੀ ਸੁਵਿਧਾ ਵੀ ਹੈ। ਮੈਮ, ਸੋ ਸਬਸਿਡੀ ਆ ਗਈ ਤੁਹਾਨੂੰ ਜੀ?
ਸਬਸਿਡੀ ਆ ਗਈ ਜੀ।
ਅਠੱਤਰ ਹਜ਼ਾਰ, ਜੋ ਕਿ ਸਰਕਾਰ ਵੱਲੋਂ ਅਠੱਤਰ ਹਜ਼ਾਰ ਸਬਸਿਡੀ ਮਿਲਦੀ ਆ, ਉਹ ਵੀ ਇਹਨਾਂ ਨੂੰ ਆ ਆ ਚੁੱਕੀ ਹੈ ਜੀ। ਅਤੇ ਸਬਸਿਡੀ ਕਿੰਨੇ ਟਾਈਮ ਬਾਅਦ ਆਈ ਹੈ ਮੈਮ?
ਇਹ ਮੇਰੇ ਨਾਲ ਡੇਢ ਕੁ ਮਹੀਨੇ ਬਾਅਦ ਆ ਗਈ ਜੀ।
ਡੇਢ ਮਹੀਨੇ ਬਾਅਦ। ਆਪਾਂ ਕਹਿੰਦੇ ਹਾਂ ਦੋ ਮਹੀਨੇ ਲੱਗ ਜਾਂਦੇ ਨੇ, ਇਹਨਾਂ ਨੂੰ ਡੇਢ ਮਹੀਨੇ ਬਾਅਦ ਸਬਸਿਡੀ ਆ ਗਈ ਸੀ। ਅਤੇ ਮੀਟਰ ਕਿੰਨੇ ਦਿਨਾਂ ਬਾਅਦ ਲੱਗ ਗਿਆ ਜੀ?
ਮੀਟਰ ਪੰਦਰਾਂ ਕੁ ਦਿਨਾਂ ਬਾਅਦ ਲੱਗਾ।
ਹਾਂ, ਪੰਦਰਾਂ ਕੁ ਦਿਨਾਂ ਬਾਅਦ ਮੀਟਰ ਆ ਜਾਂਦਾ ਜੀ, ਪੰਦਰਾਂ ਵੀਹ ਦਿਨ ਲੱਗ ਜਾਂਦਾ। ਆਪਾਂ ਕਾਗਜ਼ੀ ਕਾਰਵਾਈ ਟਾਈਮ ਲੱਗ ਜਾਂਦਾ ਥੋੜ੍ਹਾ ਮੋਟਾ ਜੀ। ਬਾਕੀ ਹੋਰ ਚੀਜ਼ਾਂ ਤੁਹਾਨੂੰ ਦਿਖਾਉਣੇ, ਆਓ ਜੀ, inverter ਵਗੈਰਾ ਜੀ।
ਇਹ ਸਾਡਾ ਤਾਂ ਤਾਂ ਟਾਈਮ ਲੱਗ ਗਿਆ ਮੀਟਰ ਦਾ ਜੀ, ਅਸੀਂ ਨਾ ਲੋਡ ਵਧਾਏ ਸੀ।
ਓਕੇ ਓਕੇ ਦੇਖੋ, ਇੱਥੇ ਆਪਾਂ ਨੇ ਪੰਜ ਕਿਲੋ ਵਾਟ ਦਾ inverter ਲਾਇਆ ਜੀ ਅਤੇ D C D B box, A C D B box ਸਾਰਾ ਲਾਇਆ, ਪ੍ਰੋਪਰ ਹੀ ਪ੍ਰੋਪਰ ਫਿਟਿੰਗ ਕਰੀ ਆ। ਇੱਕ ਵਾਰ ਤੁਸੀਂ ਇਹਨਾਂ ਨੂੰ ਕੈਮਰਾ ਘੁਮਾ ਦਿਓ ਉੱਧਰ ਹੀ। ਪ੍ਰੋਪਰ ਤੁਸੀਂ ਦੇਖ ਸਕਦੇ ਹੋ, ਟਾਈ ਵਗੈਰਾ ਪ੍ਰੋਪਰ ਲਾਇਆ ਜੀ ਆਪਾਂ ਨੇ ਜੀ। ਕੋਈ ਤਾਰ ਐ ਆਪਾਂ ਢਿੱਲੇ ਵਗੈਰਾ ਨਹੀਂ ਛੱਡਿਆ ਜੀ। ਤੁਹਾਨੂੰ ਐਲ ਏ ਵੀ ਦਿਖਾਉਣੇ ਆ ਜਿਹੜਾ ਲਾਇਆ ਆਪਾਂ ਨੇ ਐਲ ਏ। ਐਲ ਏ ਵੀ ਲਾਇਆ ਆਪਾਂ ਨੇ ਜੀ, ਬਕਾਇਦਾ ਇਹ ਪਲਾਸਟਿਕ ਯੂਜ਼ ਕੀਤਾ ਹੈ ਤਾਂ ਜੋ ਜੇ ਅਰਥਿੰਗਾਂ ਲੈਂਟਰ ਦੇ ਵਿੱਚ ਨਾ ਜਾਵੇ ਜੀ। ਤਾਰ ਆਪਾਂ ਨੇ ਯੂਜ਼ ਕੀਤਾ ਜੀ ਅਤੇ ਇਹ ਆਪਾਂ ਨੂੰ ਆਸਮਾਨੀ ਬਿਜਲੀ ਤੋਂ ਆਪਾਂ ਨੂੰ ਸੁਰੱਖਿਅਤ ਕਰਦਾ ਜੀ। ਦੇਖਦੇ ਹਾਂ, ਅੱਜ ਕੱਲ੍ਹ ਮੀਂਹ ਦਾ ਮੌਸਮ ਹੈ, ਜਿਹਦੇ ਕਰਕੇ ਆਸਮਾਨੀ ਬਿਜਲੀ ਤੋਂ ਖਤਰਾ ਰਹਿੰਦਾ ਜੀ। ਉਹਦੇ ਸੇਫਟੀ ਲਈ ਆਪਾਂ ਨੂੰ ਐਲ ਏ ਲਗਾਇਆ ਜਾਂਦਾ ਜੀ। ਅਤੇ ਯੂਨਿਟਾਂ ਦੀ ਗੱਲ ਕਰੀਏ, ਯੂਨਿਟ ਆਪਣੇ ਜਿਹੜਾ ਹੁਣ ਮੌਸਮ ਇੰਨਾ ਹੋਣ ਬਾਵਜੂਦ ਨੌ ਯੂਨਿਟ ਬਣਾਇਆ ਹੈ, ਦੋ ਵੱਜ ਰਹੇ ਨੇ ਜੀ, ਸ਼ਾਮ ਤੱਕ ਹੋਰ ਯੂਨਿਟਾਂ ਬਣਾਊਗਾ ਜੀ। ਮਤਲਬ ਕਿ ਆਪਾਂ ਜਿਹੜਾ ਪੈਨਲ ਲਾਉਂਦੇ ਹਾਂ, ਟੋਪ ਕੁਆਲਿਟੀ ਦੇ ਪੈਨਲ ਲਾਉਂਦੇ ਹਾਂ, ਡੁਪਲੀਕੇਟ ਪੈਨਲ ਨਹੀਂ ਲਾਉਂਦੇ, ਜਿਹਦੇ ਕਰਕੇ ਆਪਾਂ ਨੂੰ ਯੂਨਿਟਾਂ ਵਧੀਆ ਮਿਲਦਾ ਜੀ। ਧੰਨਵਾਦ ਜੀ। ਜੇ ਜੇ ਤੁਸੀਂ ਨੇ ਸੋਲਰ ਲਵਾਉਣਾ ਹੈ ਤਾਂ ਤੁਸੀਂ ਕੰਟੈਕਟ ਕਰੋ Punjab Solar City ਲੌਂਗੋਵਾਲ ਜਾਂ ਦਿੱਤੇ ਨੰਬਰ 'ਤੇ ਸੰਪਰਕ ਕਰੋ।